ਤੁ ਸਾਰੇ ਸਾਥੀਆਂ ਨੂੰ ਜੈ ਗੁਰਦੇ ਧੰਨ ਗੁਰਦੇ ਜੈ ਭੀਮ ਜੈ ਭਾਰਤ ਸੋ ਧੰਤਨ ਸਤ ਗੁਰੂ ਵਿਦਾਸ ਮਹਾਰਾਜ ਦੇ ਜੋ ਇਤਿਹਾਸਿਕ ਜਗਾ ਜੋ ਸਿਕੰਦਰ ਲੋਧੀ ਨੇ ਦਿੱਲੀ ਦੇ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਜਿਹੜੀ ਜਗਾ ਆ ਜਵਾਲਬਾੜਾ ਟੋਕੜਗਾ ਬਾਦ ਮੰਦਿਰ ਜਿਹੜਾ ਆ ਸ੍ਰੀ ਗੁਰੂ ਦਾਸ ਮਹਾਰਾਜ ਦੇ ਨਾਮ ਦੇ ਜ਼ਮੀਨੋਂ ਦਿੱਤੀ ਸੀ ਕਿਉਂਕਿ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਕੋਤਨ ਦੇ ਕੇ ਸਿਕੰਦਰ ਲੋਧੀ ਨੇ ਵੀ ਉਹਨਾਂ ਦੇ ਚਰਨੀ ਪੈ ਅਤੇ ਮਹਾਰਾਜ ਦੇ ਪੋਤ ਕਾਨੂੰਨ ਸਲਾਮ ਕਰਦੇ ਹੋਏ ਉਹ ਜਗਾ ਜਿਹੜੀ ਆ ਜਿੱਤੀ ਦੀ ਸੋ ਇੰਨੀ 600 ਸਾਲ ਪੁਰਾਣੀ ਜਿਹੜੀ ਆ ਜਗਾ ਇਤਿਹਾਸਿਕ ਜਗਾ ਜਿਹੜਾ ਭੰਤ ਸਤਗੁਰੂ ਜੀ ਦਾ ਸਮਰਾਏ ਦੇ ਨਾਮ ਤੇ ਸੀਗੀ ਸੋ ਉਸ ਤੋਂ ਬਾਅਦ ਜਿਹੜੀ ਮਹਾਰਾਜ ਦੀ ਮੂਰਤੀ ਆ ਉਹ ਵੀ ਲਗਭਗ 100 150 ਸਾਲ ਪੁਰਾਣੀ ਜਿਹੜੀ ਆ ਉਸ ਮੰਦਿਰ ਦੇ ਬਹਿਤ ਸਥਾਪਿਤ ਕੀਤੀ ਗਈ ਸੀ ਸੋ ਇੰਨੀ ਪੁਰਾਣੀ ਮੂਰਤੀ ਜਿਹੜੀ ਸਥਾਪਿਤ ਕਰਨ ਤੋਂ ਬਾਅਦ ਉਹ ਇਤਿਹਾਸਿਕ ਜਗਾ ਜਿਹੜੀ ਆ ਪੂਰੇ ਵਰਲਡ ਚ ਪੂਰੇ ਪੰਜਾਬ ਚ ਪਤਾ ਚੱਲਿਆ ਬਾਅਦ ਸੁਪਰੀਮ ਕੋਰਟ ਦੇ ਮਾਧਿਅਮ ਨਾਲ ਹੀ ਉਹ ਜਗ੍ਹਾ ਦੇ ਆਰਡਰ ਜਿਹਨੂੰ ਹੋਏ 99 2019 ਨੂੰ ਜਿਹੜੇ ਉਸ ਜਗ੍ਹਾ ਨੂੰ ਘਾਟੇ ਦੀ ਦਿੱਤਾ ਗਿਆ ਤੇ ਸੰਘਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਜਿਹੜਾ ਉਹ ਕੀਤਾ ਗਿਆ ਸੀਗਾ ਕਰਨ ਤੋਂ ਬਾਅਦ 2019 ਤੋਂ ਬਾਅਦ 2025 ਦੇ ਅੰਦਰ ਉਹ ਜਗ੍ਹਾ ਦੇ ਬਹੁਤ ਸਾਧਾ ਮਹਾਪੁਰਸ਼ਾਂ ਨਾਲ ਦੀ ਡਿਲਾਪਸਟ ਨੂੰ ਪਨਾਹ ਪਰ ਗੁਰੂ ਦਾਲ ਸਾਧੂ ਸੰਪੰਦਾ ਕਮੇਟੀ ਦੇ ਪੰਜਾਬ ਪ੍ਰਧਾਨ 108 ਸੰਤ ਪ੍ਰਬੰਧ ਰਾਮ ਜੀ ਸੋ ਸਾਰੇ ਮਹਾਪੁਰ ਜਿੰਨੇ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਡੇਰੇ ਦਾ ਸਾਰੇ ਮਹਾਪੁਰਸ਼ਾਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਸੰਘਰਸ਼ ਕੀਤਾ ਉਥੇ ਦਿੱਲੀ ਦੇ ਵਿੱਚ ਆ ਕੇ ਸੰਘਰਸ਼ ਕੀਤਾ ਸੋ ਸਾਰਿਆਂ ਦੀ ਇਹੀ ਮੰਗ ਸੀ ਕਿ ਜਿਹੜੀ ਜਗ੍ਹਾ ਆ ਉਹ ਸਾਨੂੰ ਵਾਪਸ ਮਿਲ ਜਾਈ ਦੇ ਸੋ ਜਗ੍ਹਾ ਦਾ ਵਾਪਸ ਜਿਹੜੀ ਬੀਡੀਈ ਨੇ ਬਾਪਸ ਜਿਹੜੀ ਆ ਗੁਰੂਕਾਰ ਜਿਹੜੇ ਚੇਅਰਮੈਨ ਆ ਜਿਹੜੇ ਜਵਾਹਰਬਾੜਾ ਹੈ ਗੁਰੂਕਾਰ ਕੁਸ਼ਰਾਮ ਕੁਸ਼ਰਾਮ ਮੰਦਰ ਦੇ ਜਿਹੜੇ ਚੇਅਰਮੈਨ ਆ ਉਹਨਾਂ ਨੂੰ ਜਗ੍ਹਾ ਦਾ ਵਾਪਸ ਦੇ ਦਿੱਤੀ ਪਰ ਜਿਹੜੀਆਂ ਕੰਡੀਸ਼ਨਾਂ ਸਰਕਾਰ ਨੇ ਲਾਈਆਂ ਆ ਵੀ ਜਿਹੜੀ ਉਹ ਜਗਾ ਜਿਹੜੀ 400 ਮੀਟਰ ਤੇ ਜਿਹੜਾ ਗੁਰੂ ਘਰ ਦੀ ਜਗਾ ਬਣਾਈ ਜਾਂਦੀ ਜੋ ਕੱਤੇ ਜਿਹੜੀ ਆ ਸਿੱਟੀ ਜਗਾ ਉੱਤੇ ਰੈਂਟ ਵੀ ਪਾਇਆ ਜਾਊਗਾ ਹੋਰ ਕਾਫੀ ਪਰਿਸ਼ਨਾਂ ਸੀਗੀਆਂ ਪਰ ਆਪਣੇ ਸਮਾਜ ਦੇ ਹੀ ਮੰਗ ਕਰਦੇ ਸੀ ਵੀ ਇਹਨਾਂ ਤੋਂ ਬਗੈਰ ਸਾਨੂੰ ਜਗਾ ਜਿਹੜੀ ਬਾਬਤ ਦਿੱਤੀ ਜਾਵੇ ਸੋ ਖੁਸ਼ੀ ਦੀ ਵੀ ਲਹਿਰ ਆ ਵੀ ਜਗਾ ਜਿਹੜੀ ਆ ਇੰਨੇ ਸੰਘਰਸ਼ ਤੋਂ ਬਾਅਦ ਵਾਪਸ ਮਿਲੀ ਪਰ 6 6 ਕਰੋੜ ਰੁਪਏ ਜਿਹੜਾ ਉਹ ਫਿਰ ਜਮ੍ਹਾਂ ਕਰਨਾ ਪਿਆ ਉਹ ਲੈਟਰ ਦੇ ਵਿੱਚ ਲਿਖਿਆ ਵੀ 6 ਕਰੋੜ ਰੁਪਏ ਡਿਵੀਨ ਨੂੰ ਦਿੱਤਾ ਗਿਆ ਉਹ ਲੀਸ ਤੇ ਜਗਾ ਜਿਹੜੀਆਂ ਉਹ ਸਭ ਤੋਂ ਵੱਡੀ ਉਹ ਅਸੀਂ ਸਾਨੂੰ ਸਮਾਜ ਨੂੰ ਵੀ ਪੁੱਛੇ ਸਮਾਜ ਨੂੰ ਵੀ ਪ੍ਰਧਾਨ ਮੰਤਰੀ ਨੂੰ ਰਾਸ਼ਟਰਪਤੀ ਨੂੰ ਵੀ ਦੁਆਰਾ ਇਹ ਗੱਲਾਂ ਦਾ ਵਿਚਾਰ ਸੱਤਰਾ ਕਰਕੇ ਜਿਹੜੀ ਜਗ੍ਹਾ ਆ ਉਹ ਸਾਡੇ ਸਮਾਜ ਨੂੰ ਵੀ ਦੀਜ਼ ਤੇ ਨਹੀਂ ਸਾਨੂੰ ਬਿਨਾਂ ਦੀਜ਼ ਤੋਂ ਜਿੰਨੀ ਜਗ੍ਹਾ ਸਾਡੀ ਵੰਡੀ 750 ਬਿਗੇ ਤੋਂ ਉੱਪਰ ਜਿਹੜੀ ਜਗ੍ਹਾ ਵੰਡੀ 700 ਬਿਗੇ ਤੋਂ ਉੱਪਰ ਜਿਹੜੀ ਮੇਰੇ ਘਰ ਲਗਭਗ ਜਗ੍ਹਾ ਹੈਗੀ ਆ ਉਹ ਸਾਡੇ ਸਮਾਜ ਨੂੰ ਵਾਪਸ ਮੇਣੀ ਚਾਹੀਦੀ ਆ ਸਾਨੂੰ 400 ਮੀਟਰ ਨਹੀਂ ਕੋ ਮੈਂ ਸੰਤਾ ਮਹਾਪੁਰਸ਼ਾਂ ਨੂੰ ਬੇਨਤੀ ਕਰਦਾ ਮੇਰੀ 600 ਕੋੜ ਲੈ ਕੇ ਅਸੀਂ 30 ਸਾਲ ਦੇ ਲੀਜ਼ ਤੇ ਰਹਿਆ 30 ਸਾਲਾਂ ਬਾਅਦ ਫਿਰ ਦੁਬਾਰਾ ਸਾਨੂੰ ਪੈਸੇ ਨਾਲ ਰੋਲ ਬਈ ਸੀ ਜਿਵੇਂ ਆਪਾਂ ਨਾ ਕਰਾਈ ਕਿਤੇ ਨੇ ਤੇ ਦੁਬਾਰਾ ਫਿਰ ਨਾ ਕਿਤੇਹੀ ਕੰਮ ਸਾਡੇ ਹੋਵੇ ਤੇ ਇੱਕ ਹੋਰ ਗੱਲ ਹੈ ਵੀ ਜਿਹੜੀ ਸਾਡੀ ਇਤਿਹਾਸਿਕ ਮੂਰਤੀ ਆ ਧਰਮਨ ਸਾਹਿਬ ਦੇ ਗੁਰੂ ਜੀ ਉਹ ਅਜੇ ਤੱਕ ਨਹੀਂ ਪਤਾ ਕਿ ਕਿੱਥੇ ਜਿਹੜਾ ਉਹ ਮੂਰਤੀ ਹੈਗੀ ਉਹ ਅਜੇ ਤੱਕ ਸਾਨੂੰ ਮਿਲੀ ਨਹੀਂ ਜਗਤ ਜੰਨੂ ਮਿਲੀ ਆ ਉਸ ਮੂਰਤੀ ਨੂੰ ਵੀ ਆਪਾਂ ਉਹੀ ਮੂਰਤੀ ਸਾਨੂੰ ਜਿਹੜੀ ਧਾਰ ਜੜੀ ਸਾਡੀ ਪਰਾਚੀਨ ਮੂਰਤੀ ਆ ਮਹਾਰਾਜ ਜੀ ਦੇ ਵਿੱਚ ਆਸਤਾ ਜੀ ਲੋਕ ਜਿਹੜੇ ਆ ਨਤਮਸ ਹੁੰਦੇ ਸੀਗੇ ਉਹ ਮੂਰਤੀ ਵੀ ਜਿਹੜੀ ਆ ਦੁਨੀਆ ਕੋਲੋਂ ਸਾਨੂੰ ਵਾਪਸ ਮਿਲਣੀ ਚਾਹੀਦੀ ਆ ਉਹਦੇ ਬਾਅਦ ਵੀ ਸਾਨੂੰ ਸੰਘਰਸ਼ ਕਰਨਾ ਚਾਹੀਦਾ ਅੱਗੇ ਖੁਸ਼ੀ ਦੇ ਨਾਲ ਨਾਲ ਆਪਣਾ ਜਿਹੜਾ ਰੋਸ ਆ ਉਹ ਵੀ ਜ਼ਾਹਰ ਕਰਨਾ ਚਾਹੀਦਾ ਕਿ ਜਿਹੜੀ ਜਗ੍ਹਾ ਦੇ ਵਿੱਚ ਕੰਡੀਸ਼ਨਾਂ ਲਈ ਉਹ ਖਤਮ ਕਰਨੀ ਚਾਹੀਦੇ 6 6 ਜਿਹੜਾ 6 ਕਰੋੜ ਰੁਪਏ ਜਮਾ ਕਰਾਇਆ ਉਹਨੂੰ ਬਿਨਾਂ ਲੀਸ ਤੇ ਬਿਨਾਂ ਸਾਡੇ ਸਮੁੱਚੇ ਸਮਾਜ ਨੂੰ ਜ਼ਿਆਦਾ ਸਬਤਰ ਕਰਨੀ ਚਾਹੀਦੀ ਆ ਕੋਈ ਨਹੀਂ ਬੇਨਤੀ ਕਰਦਾ ਹੋਇਆ ਸ਼ਾਂਤ ਸਮਾਜ ਨੂੰ ਸਾਰੀ ਜਿੱਥੇ ਬੰਦੀਆਂ ਨੂੰ ਜੰਨਾ ਵੀ ਇਸ ਗੱਲ ਤੇ ਜ਼ਰੂਰ ਧਿਆਨ ਚੀਏ ਆਉਣ ਵਾਲੇ ਸਮੇਂ ਜਿਦਾਂ ਸਾਰਿਆਂ ਨੂੰ ਜੈ ਕੁਰਦੇ ਧੰਨ ਗੁਰਦੇ ਜੈ ਹੇ ਤਾਜ਼ਾ ਤਰਿਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼